ਸਤਿ ਸ਼੍ਰੀ ਅਕਾਲ ਜੀ। Beautiful article, pure muslin shirt, pure shantoon bottom, pure chiffon ਦਾ ਦੁਪੱਟਾ। ਪ੍ਰਾਈਸ ਰਹਿਣ ਵਾਲਾ ਹੈ 1400, free shipping. Next article, pure cotton, bottom ਵੀ ਪਿਓਰ ਕਾਟਨ ਦੀ ਆਏਗੀ ਔਰ ਪਿਓਰ ਮਲਮਲ ਦਾ ਦੁਪੱਟਾ with chikan embroidery. Colour options ਬਹੁਤ ਨੇ ਇਹਦੇ ਵਿੱਚ, ਤੁਸੀਂ ਕੋਈ ਵੀ ਕਲਰ ਜਿਹੜਾ ਚੂਜ਼ ਕਰ ਸਕਦੇ ਹੋ। ਬਹੁਤ ਹੀ ਪਿਆਰੇ ਪਿਆਰੇ ਕਲਰ ਸ਼ੇਡ ਨੇ। ਜਿਹੜਾ ਵੀ ਤੁਹਾਨੂੰ ਇਹਨਾਂ ਵਿੱਚੋਂ ਆਰਟੀਕਲ ਪਸੰਦ ਆਂਦਾ ਹੈ, ਮੇਰੇ ਪਲੀਜ਼ ਨੰਬਰ ਦੇ ਉੱਤੇ ਤੁਸੀਂ WhatsApp ਕਰਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਰਹੇਗੀ, ਆਨਲਾਈਨ ਪੇਮੈਂਟ ਕਰਨੀ ਪਏਗੀ। ਜਿਸ ਕਿਸੇ ਨੂੰ ਵੀ ਆਰਟੀਕਲ ਪਸੰਦ ਆਂਦਾ ਹੈ, ਮੈਨੂੰ ਸਕਰੀਨਸ਼ਾਟ ਭੇਜ ਕੇ ਮੇਰੇ ਨੰਬਰ ਦੇ ਉੱਤੇ ਤੁਸੀਂ ਆਪਣਾ ਆਰਡਰ ਜਿਹੜਾ ਹੈ ਬੁੱਕ ਕਰਵਾ ਸਕਦੇ ਹੋ। ਹੋਰ ਇਦਾਂ ਦੀ ਬਹੁਤ ਸੋਹਣੀ ਸੋਹਣੀ ਵੈਰਾਈਟੀ ਲਈ, ਜੇ ਕਿਸੇ ਨੂੰ ਮੇਰੀ ਅੱਛੀ ਲੱਗਦੀ ਹੈ ਕਲੈਕਸ਼ਨ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰੋ, ਤਾਂ ਕਿ ਹੋਰ ਵੀ ਬਹੁਤ ਵਧੀਆ ਵਧੀਆ ਜਿਹੜੇ ਆਰਟੀਕਲ ਜਿਹੜੇ ਤੁਹਾਨੂੰ ਦਿਖਾ ਸਕੀਏ। ਬਹੁਤ ਹੀ ਪਿਆਰੇ ਦੁਪੱਟੇ ਆ, ਕਲਰ ਬਹੁਤ ਸਾਰੇ ਨੇ ਇਹਦੇ ਵਿੱਚ। ਜਿਹੜਾ ਵੀ ਤੁਹਾਨੂੰ ਪਸੰਦ ਆਂਦਾ ਹੈ, ਤੁਸੀਂ ਬੁੱਕ ਕਰ ਸਕਦੇ ਹੋ ਔਰ ਘਰੇ ਬੈਠੇ ਆਪਣੇ ਘਰੇ ਰਿਸੀਵ ਕਰ ਸਕਦੇ ਹੋ।
ਪ੍ਰਾਈਸ ਰਹਿਣ ਵਾਲਾ 1400, free shipping.
Thank you so much.